ਮੈਂ ਫੜਦਾ ਇਹਨੂੰ ਬਾਹਰ ਆ, ਹੁਣੇ ਲੱਗ ਜਾਂਦਾ ਪਤਾ।
ਫੜ। ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਗੱਲ ਨਹੀਂ।
ਹੈਂ? ਮਾਰਦਾ।
ਫੜ ਫੜ ਗਲਾ।
ਗਲਤੀਆਂ ਕਰਦੇ ਨਾਲੇ।
ਹਾਂ, ਫੜ। ਨਹੀਂ ਨਹੀਂ, ਉਹ ਚੱਲ ਪਰ ਨਹੀਂ ਨਹੀਂ, ਉਹ ਨਹੀਂ।
ਨਾ ਕੀ ਲੋਕਾਂ ਕੀਤੀਆਂ ਗੱਲਾਂ ਮੈਨੂੰ ਗਾਲਾਂ ਕੱਢਣ ਦਿਆਂ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਸੁਲਤਾਨਪੁਰ ਲੋਧੀ ਰੋਜ਼ਾਨਾ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ। ਆਏ ਦਿਨ ਕੋਈ ਨਾ ਕੋਈ ਘਟਨਾ ਇੱਥੇ ਵਾਪਰਦੀ ਹੈ। ਇਸੇ ਤਰ੍ਹਾਂ ਦੀ ਘਟਨਾ ਇੱਕ ਹੋਰ ਵਾਪਰੀ ਹੈ, ਜਦੋਂ ਇੱਕ ਉਦਯੋਗਪਤੀ ਤੇ ਹਮਲਾ ਹੋਇਆ ਤੇ ਆਰੋਪ ਨੇ ਕਿ ਨਾ ਸਿਰਫ ਉਦਯੋਗਪਤੀ ਤੇ ਹਮਲਾ ਕੀਤਾ ਗਿਆ, ਬਲਕਿ ਉਸ ਨਾਲ ਲੁੱਟ ਵੀ ਕੀਤੀ ਗਈ ਹੈ। ਇਲਜ਼ਾਮ ਨੇ ਕਿ ਉਦਯੋਗਪਤੀ ਤੋਂ ਸੋਨੇ ਸਮੇਤ ਹੋਰ ਵੀ ਕਈ ਕੀਮਤੀ ਚੀਜ਼ਾਂ ਖੋਹ ਕੇ ਅਪਰਾਧੀ ਫਰਾਰ ਹੋ ਗਏ। ਇੱਥੇ ਪੁਲਿਸ ਵੀ ਸਵਾਲਾਂ ਦੇ ਘੇਰੇ ਵਿੱਚ ਨਜ਼ਰ ਆ ਰਹੀ ਹੈ। ਆਲਮ ਹੈ ਕਿ ਲੋਕਾਂ ਨੂੰ ਵਿਧਾਇਕ ਦੇ ਖਿਲਾਫ ਧਰਨਾ ਲਾ ਕੇ ਬੈਠਣਾ ਪਿਆ। ਧਰਨੇ ਵਿੱਚ ਬੈਠੇ ਲੋਕਾਂ ਦਾ ਕਹਿਣਾ ਹੈ ਕਿ ਵਪਾਰੀ ਨੂੰ ਅੱਧੀ ਰਾਤ ਘੇਰ ਲਿਆ ਗਿਆ ਤੇ ਗਾਲੀ ਗਲੋਚ ਕੀਤਾ ਗਿਆ ਤੇ ਉਸ ਨਾਲ ਲੁੱਟ ਦੀ ਘਟਨਾ ਹੋਈ ਹੈ।
ਮੈਂ ਸ਼ੈਲਰ ਤੋਂ 8:30 ਵਜੇ ਆਪਣੀ ਕਾਰ ਤੇ ਘਰ ਜਾ ਰਿਹਾ ਵਾਇਆ ਚੀਲਿਆਂ ਚੌਂਕ। ਚੀਲਿਆਂ ਚੌਂਕ ਸਾਰਾ ਲੰਘ ਗਿਆ ਤਾਂ PNB ਚੌਂਕ ਬੈਂਕ ਦੇ ਲਾਗੇ ਅੱਗੇ ਲੰਘ ਕੇ ਦਰਸ਼ਨ ਲਾਲ ਦੀ ਦੁਕਾਨ ਆ ਕਰਿਆਨੇ ਦੀ, ਉੱਥੇ ਜਾ ਕੇ ਗੱਡੀ ਮੈਂ ਰੋਕੀ। ਅੱਗੇ ਉਹ ਗੱਡੀ ਆ ਰਹੀ ਸੀ, ਉਹਨੂੰ ਮੈਂ ਲਾਈਟਾਂ ਦਿੱਤੀਆਂ। ਮੇਰੇ ਪਿੱਛੇ ਵੀ ਗੱਡੀਆਂ ਆ ਰਹੀਆਂ ਸੀ ਚਾਰ ਪੰਜ।
ਅੱਛਾ ਜੀ।
ਉਹ ਅਗਲੀ ਗੱਡੀ ਨੂੰ ਮੈਂ ਲਾਈਟ ਦਿੱਤੀ ਆ ਤੇ ਉਹਨੇ ਗੱਡੀ ਸਾਈਡ ਤੇ ਨਹੀਂ ਕੀਤੀ, ਮੇਰੀ ਗੱਡੀ ਨਾਲ ਗੱਡੀ ਟੱਚ ਕਰ ਦਿੱਤੀ। ਉਸ ਤੋਂ ਬਾਅਦ ਮੈਂ ਗੱਡੀ 'ਚ ਬੈਠਾ ਰਿਹਾ, ਉਹ ਵੀ ਬੈਠੇ ਰਹੇ, ਉਹ ਹਾਰਨ ਦੂਜਾ ਮਾਰਦੇ ਰਹੇ, ਹੂਟਰ।
ਅੱਛਾ।
ਹੂਟਰ ਮਾਰਦੇ ਰਹੇ। ਮੈਂ ਕਿਹਾ ਪੁਲਿਸ ਵਾਲੇ ਕੋਈ ਕਿੱਥੋਂ ਆ ਗਏ ਆ, ਕਿਹੜੀ ਦੀ ਗੱਡੀ ਨਜ਼ਰ ਤੇ ਕੋਈ ਆਉਂਦੀ ਨਹੀਂ।
ਅੱਛਾ।
ਇਹ ਹੂਟਰ ਤੇ ਹੂਟਰ ਮਾਰੀ ਜਾ। ਮੈਂ ਗਾਂਹ ਪਿਛਾਂਹ ਦੇਖਾਂ, ਮੈਂ ਕਿਹਾ ਪੁਲਿਸ ਵਾਲਾ ਕੋਈ ਨਹੀਂ, ਹੂਟਰ ਵੱਜਾਈ ਜਾਂਦਾ। ਫਿਰ ਮੈਂ ਗੱਡੀ ਬੰਦ ਕਰਕੇ ਇਹਨਾਂ ਕੋਲ ਪਹਿਲਾਂ ਤਾਂ ਇਸ਼ਾਰੇ ਨਾਲ ਕਹਿੰਦਾ ਰਿਹਾ ਉਹਨੂੰ, ਭਾਈ ਗੱਡੀ ਪਾਸੇ ਕਰ ਲਓ। ਫਿਰ ਮੈਂ ਥੱਲੇ ਗਿਆ, ਗੱਡੀ ਬੰਦ ਕਰਕੇ ਇਹਨਾਂ ਕੋਲ ਗਿਆ ਕਿ ਬੇਟਾ ਗੱਡੀ ਪਾਸੇ ਕਰ ਲਓ, ਨਾਲੇ ਤੁਸੀਂ ਆਹ ਨਜਾਇਜ਼ ਜਿਹਾ ਹੂਟਰ ਮਾਰੀ ਜਾਂਦੇ ਆ, ਇਹ ਕੋਈ ਚੰਗੀ ਗੱਲ ਆ? ਇੱਦਾਂ ਹੀ ਹੁੰਦਾ ਜੀ, ਕਹਿੰਦਾ ਅਸੀਂ ਤਾਂ ਇੱਦਾਂ ਹੀ ਕਰਦੇ ਹਾਂ, ਅਸੀਂ ਨਹੀਂ ਪਿੱਛੇ ਗੱਡੀ ਕਰਨੀ, ਜਾਂ ਜੋ ਮਰਜ਼ੀ ਕਰਨਾ ਕਰ ਲਾ।
ਤੁਹਾਡੇ ਨਾਲ ਕੀ ਲੁੱਟ ਖੋਹ ਹੋਈ ਆ, ਕੀ ਲੈ ਕੇ ਗਏ ਤੁਹਾਡੇ ਕੋਲ?
ਮੇਰਾ ਸਮਾਨ ਇਸ ਤਰ੍ਹਾਂ ਦੱਸਦਾ ਤੁਹਾਨੂੰ, ਜਦੋਂ ਮੈਂ ਗੱਡੀ ਆਪਣੀ ਸਾਈਡ 'ਤੇ ਲਾ ਲਈ, ਇਹਨਾਂ ਗਾਲਾਂ ਗੁਲਾਂ ਕੱਢੀਆਂ ਜੋ ਵੀ ਆ, ਕੱਢਣ ਤੋਂ ਬਾਅਦ ਮੈਂ ਉਹਨੂੰ ਗੱਡੀ ਨੰਬਰ ਨੋਟ ਕਰਨ ਲੱਗਾ, ਉਹ ਮੁੰਡਾ ਮੇਰੇ ਆ ਕੇ ਗਲ ਪਿਆ ਇੱਥੇ। ਉਹਨੇ ਮੇਰੀ ਚੈਨ ਇੱਥੇ ਸੀਗੀ, ਉਹ ਚੈਨ ਨੂੰ ਪਹਿਲਾਂ ਹੱਥ ਪਾਇਆ।
ਉਹ ਚੈਨ ਟੁੱਟ ਗਈ, ਕੱਪੜੇ ਫਟ ਗਏ ਸਾਰੇ, ਸਵੈਟਰ ਵੀ ਫਟ ਗਿਆ। ਫਿਰ ਉਹਨੇ ਤੇ ਮੇਰੇ ਘਸੁੰਨ ਮਾਰੇ। ਮੈਂ ਆਪਣੇ ਆਪ ਨੂੰ ਫੜ ਕੇ ਉਹਨੂੰ ਧੱਫਾ ਮਾਰਨਾ ਚਾਹੁੰਦਾ ਸੀ, ਉਹਨੇ ਮੇਰੀ ਬਾਂਹ ਫੜ ਲਈ। ਇੱਧਰ ਮੇਰਾ ਕੜਾ ਸੀ ਤੇ ਮੁੰਦਰੀ ਸੀ, ਉਹ ਲੱਥ ਗਈ। ਇੱਧਰ ਮੇਰੀ ਘੜੀ ਸੀਗੀ ਨਵੀਂ, ਉਹ ਫਟਾਫਟ ਖੁੱਲ੍ਹ ਜਾਂਦੀ ਹੈ ਨਵੀਂ, ਬਾਹਰ ਇੰਪੋਰਟਡ ਘੜੀ ਆ, ਉਹ ਵੀ ਲੱਥ ਗਈ। ਚੈਨ ਲੱਥ ਗਈ, ਪੈਸੇ ਸੀ ਜੇਬ 'ਚ 18-20 ਹਜ਼ਾਰ ਰੁਪਈਆ ਅੰਦਾਜ਼ਨ ਸੀਗਾ, ਰੋਕੜ ਦੇ ਮੁਤਾਬਕ 17,000 ਸਾਡੇ ਸ਼ੈਲਰ ਦੇ ਮੁਤਾਬਕ ਮੇਰੀ ਜੇਬ ਸੀਗਾ, ਉਹ ਮੈਨੂੰ ਨਹੀਂ ਲੱਭਾ ਕਿੱਥੇ ਗਿਆ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਕੁੱਟਿਆ, ਚਪੇੜ ਮਾਰੀ ਅਤੇ ਮੈਂ ਬੇਟੇ ਨੂੰ ਫੋਨ ਕਰਦਾ ਨਾ, ਫੋਨ ਹੋਇਆ ਨਹੀਂ। ਤੇ ਉੱਥੇ ਇਹਦਾ ਸਾਢੂ ਸੀ ਪਿੱਛੇ ਗੱਡੀ ਖੜ੍ਹੀ, ਉਹਨੇ ਇਹਨੂੰ ਫੋਨ ਕੀਤਾ ਕਿ ਅੰਕਲ ਜੀ ਲੜਾਈ ਹੋ ਪਈ ਆ ਤੇ ਜਲਦੀ ਪਹੁੰਚ, ਗੱਡੀ ਘੇਰਨੀ, ਗੱਡੀ ਭੱਜ ਕੇ ਲੈ ਚੱਲੇ ਆ।
ਅੱਛਾ। ਅੱਛਾ ਜੀ।
ਇਹ ਆਇਆ ਸਕੂਟਰ 'ਤੇ ਆ ਗਿਆ, ਇਹਨੇ ਗੱਡੀ ਰੋਕੀ। ਗੱਡੀ ਰੋਕਦੇ ਰੋਕਦੇ ਉਹਨਾਂ ਨੇ ਮੇਰੇ ਪੈਰ 'ਤੇ ਫਿਰ ਚੜ੍ਹਾਤੀ
ਅੱਛਾ ਜੀ।
ਪੈਰ, ਦੋ ਵਾਰੀ, ਦੋ ਵਾਰੀ ਗੱਡੀ ਮੇਰੇ ਪੈਰ ਦੇ ਪੰਜੇ 'ਤੇ ਚੜ੍ਹਾਈ ਉਹਨਾਂ ਨੇ, ਰੋਕਣ ਦੇ ਬਾਵਜੂਦ ਵੀ। ਫਿਰ ਇਹ ਆਇਆ ਤੇ ਇਹਨੇ ਉਹਨਾਂ ਨੂੰ ਕੁਛ ਝਿੜਕਿਆ ਝੁੜਕਿਆ ਜਾਂ ਪੁਲਿਸ ਨੂੰ ਫੋਨ।
ਅੱਛਾ। ਹੁਣ ਮੰਗ ਕੀ ਕਰਦੇ ਹੋ?
ਹਾਂਜੀ,
ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਰਾਜੇ ਪੁਲਿਸ ਪ੍ਰਸ਼ਾਸਨ ਵਾਲਾ ਆਏ ਆ, ਥੋੜ੍ਹੀ ਦੇਰ ਬਾਅਦ ਆਏ ਆ। ਉਹਨਾਂ ਨੇ ਆ ਕੇ ਪੁੱਛਿਆ ਕੀ ਗੱਲ ਹੋਈ ਆ, ਦੱਸਿਆ ਉਹਨੂੰ ਆ ਮੁੰਡੇ ਇੱਦਾਂ ਸੀਗਾ ਤੇ ਗੱਡੀ ਭਜਾ ਕੇ ਲੈ ਗਏ ਆ। ਠੀਕ ਹੈ,
ਬਸ।
ਆਪਣੀ ਰਿਪੋਰਟ ਕੀਤੀ ਆ, ਮੈਨੂੰ ਹਸਪੀਟਲ ਲੈ ਆਏ ਆ। ਮੁੜ ਕੇ ਕਾਰਵਾਈ ਇਹ ਕਰਦੇ, ਮੈਨੂੰ ਨਹੀਂ ਹੋਸ਼ ਮੁੜ ਕੇ। ਮੇਰੇ ਦਰਦ ਬਹੁਤ ਹੋ ਰਹੀ ਸੀ, ਮੇਰੇ ਪੈਰ 'ਤੇ ਵੀ ਦਰਦ ਬਹੁਤ ਹੋ ਰਹੀ ਸੀ, ਮੇਰੀ ਛਾਤੀ ਦਰਦ ਹੋ ਰਹੀ, ਮੇਰਾ ਮੋਢਾ ਬੰਨਿਆ ਬਾਅਦ ਸਵੇਰੇ ਇਹਨਾਂ ਨੇ ਟੇਪਾ ਟੁੱਪਾ ਲਾ ਕੇ।
ਨਿਆਂ ਮੰਗਦੇ, ਨਿਆਂ ਮੰਗਦੇ ਹਾਂ ਆਪਾਂ।
ਹਾਂ, ਸਾਨੂੰ ਚਾਹੀਦਾ ਕਿਉਂਕਿ ਇੱਕ 60 65 62 ਸਾਲ ਦਾ ਬਜ਼ੁਰਗ, ਬੰਦਾ, ਬਜ਼ੁਰਗ ਚਾਹੇ ਜੋ ਵੀ ਹੈ, ਇੱਕ 18 20 ਸਾਲ ਦਾ, 25 ਸਾਲ ਦਾ ਮੁੰਡਾ ਉੱਠ ਕੇ ਇੱਕ ਪਿਓ ਨੂੰ ਆਪਣੇ ਨੂੰ ਚਪੇੜ ਮਾਰੇ, ਉਹ ਚੰਗੀ ਗੱਲ ਲੱਗਦੀ ਹੈ ਸ਼ਰੇਆਮ ਸੜਕ ਦੇ ਵਿੱਚ?
ਜਿੱਥੇ ਪਰਿਵਾਰ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾ ਰਿਹਾ ਹੈ, ਉੱਥੇ ਹੀ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਵੀ ਆਪਣੇ ਸਾਥੀਆਂ ਨਾਲ ਧਰਨੇ ਵਾਲੀ ਥਾਂ ਤੇ ਪਹੁੰਚ ਗਏ ਤੇ ਥਾਣੇ ਦੇ ਬਾਹਰ ਅੱਧੀ ਰਾਤ ਧਰਨਾ ਲਗਾ ਦਿੱਤਾ।
ਦੇਖੋ ਜੀ, ਗੱਲ ਇਹ ਆ ਕਿ ਇਹ ਪਰਿਵਾਰ ਸੁਲਤਾਨਪੁਰ ਦਾ ਸਭ ਤੋਂ ਪੁਰਾਣਾ ਤੇ ਇੱਕ ਸ਼ਰੀਫ ਪਰਿਵਾਰ ਚੋਂ ਗਿਣਿਆ ਜਾਂਦਾ। ਕੋਈ ਮਰਜ਼ੀ ਬੰਦਾ ਸੁਲਤਾਨਪੁਰ ਦਾ ਇਹ ਕਹਿ ਸਕਦਾ, ਇਹਨਾਂ ਦੇ ਬਾਰੇ ਹਰ ਬੰਦੇ ਨੂੰ ਪਤਾ ਕਿ ਇਹਨਾਂ ਨੇ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਦੇ ਆ, ਕੰਮ ਕੀਤਾ, ਘਰੇ ਆ ਗਏ। ਬਜ਼ੁਰਗ 60 ਸਾਲ ਦੀ ਉਹਨਾਂ ਦੀ ਉਮਰ ਤੇ ਉਹਨਾਂ ਨੂੰ ਗੱਡੀ ਅੱਗੇ ਲਾ ਕੇ ਬੰਦੇ ਪੈ ਜਾਣੇ, ਕਿੱਥੇ ਦਾ ਲਾਅ ਐਂਡ ਆਰਡਰ ਹੈਗਾ? ਤੇ ਇਹਨਾਂ ਦੇ ਬਜ਼ੁਰਗਾਂ ਨਾਲ ਬਿਲਕੁਲ ਸਰਾਸਰ ਧੱਕਾ ਹੋਇਆ ਤੇ ਮੈਂ ਇਹਨਾਂ ਨਾਲ ਡਟ ਕੇ ਖੜਾ। ਪਹਿਲਾਂ 8:30 ਵਜੇ ਦੀ ਘਟਨਾ ਹੋਈ ਉਹ ਆ, ਬੰਦੇ ਵੀ ਇਹਨਾਂ ਨੇ ਪਛਾਣ ਲਏ ਤੇ SHO ਨੂੰ ਜਦੋਂ ਇਹਨਾਂ ਨੇ ਆਪਣੀ ਦਰਖਾਸਤ ਦਿੱਤੀ ਹੁਣੀ ਅੰਦਰ, ਤੇ ਉਹ ਕਹਿੰਦਾ ਜੀ ਕਿ ਸੋਨਾ ਤੁਹਾਡਾ ਲੈ ਕੇ ਗਏ ਜਾਂ ਨਹੀਂ ਲੈ ਕੇ ਗਏ। ਇੱਕ ਬੰਦਾ ਦੋਵਾਂ ਸ਼ੈਲਰਾਂ ਦਾ ਮਾਲਕ ਤੇ ਉਹਨੇ ਮੁੰਦਰੀ ਦਾਨ ਕਰਨ ਵਾਲੇ ਨੂੰ ਪੁੱਛਦਾ SHO ਕਿ ਮੁੰਦਰੀ ਲੈ ਕੇ ਗਏ ਜਾਂ ਨਹੀਂ ਲੈ ਕੇ। ਮੈਨੂੰ ਪੁੱਛਿਆ ਤਾਂ ਫੁੱਫੜ ਲੱਗਦਾ ਉਹਨਾਂ ਦਾ। ਜਿਹੜਾ ਬੰਦਾ ਇੱਕ FIR ਕਰਾਉਣ ਆਇਆ ਉਹਦੀ FIR ਕੀਤੀ ਜਾਵੇ, ਉਹ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਜਾਵੇ, ਜੋ ਹੋਊਗਾ ਇਨਵੈਸਟੀਗੇਸ਼ਨ 'ਚੋਂ ਡਿਸੀਜਨ ਲੈ ਲਿਆ ਜਾਵੇ ਉਹਦਾ। ਸੋ ਗੱਲ ਇਹ ਹੈ, ਸੁਲਤਾਨਪੁਰ ਦੇ ਵਿੱਚ ਰਾਵਣ ਰਾਜ ਚੱਲ ਰਿਹਾ। ਇੱਕ ਤਾਂ ਗੁੰਡਾ ਰਾਜ ਹੁੰਦਾ ਨਾ, ਇਹ ਰਾਵਣ ਰਾਜ ਹੈ। ਹੁਣ ਇਸ ਰਾਵਣ ਰਾਜ ਨੂੰ ਮੁਕਾਉਣ ਆਏ ਆ, ਜਦ ਤਾਈਂ ਪਰਚਾ ਨਹੀਂ ਹੁੰਦਾ, ਦਿਨ ਇੱਕ ਲੱਗੇ ਦਿਨ ਦੋ ਲੱਗੇ, ਮੈਂ ਇਹਨਾਂ ਨਾਲ ਡਟ ਕੇ ਇੱਥੇ ਹੀ ਖੜਾ ਤੇ ਇੱਥੇ ਹੀ ਮੰਜਾ ਸਾਡਾ, ਮੰਜਾ ਹੋਵੇ ਨਾ ਹੋਵੇ, ਦਰੀਆਂ ਹੋਣ ਨਾ ਹੋਣ, ਅਸੀਂ ਇੱਥੇ ਹੀ ਆ ਜਦ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਹੁਣ SHO ਨਾਲ ਗੱਲ ਹੋਈ ਹੈ, ਕੀ ਕਹਿ ਰਹੇ ਤੁਹਾਨੂੰ?
SHO ਕਹਿੰਦਾ ਜੀ ਵੀ ਮੈਂ ਪਰਚਾ ਦੇਖਦਾ ਕਿਹੜੀ ਧਾਰਾ ਬਣਾਉਣੀ ਆ। ਜੇ ਨੋਰਮਲ ਬੰਦੇ ਦੇ ਤਾਂ ਇਹਨਾਂ ਨੂੰ ਪਤਾ ਹੁੰਦਾ ਧਾਰਾ ਕਿਹੜੀ ਬਣਾਉਣੀ ਹੈ, ਜੇ ਕਿ ਸ਼ਰੀਫ ਆਦਮੀ ਤੇ ਜੈਨੂਇਨ ਧੱਕਾ ਹੋਵੇ ਫਿਰ ਇਹਨਾਂ ਨੂੰ ਸਮੇਂ ਲੱਗਦਾ ਦੇਖਣ ਨੂੰ ਕਿ ਧਾਰਾ ਕਿਹੜੀ ਬਣਾਉਣੀ ਹੈ।
ਮੇਰਾ ਨਾਮ ਜੀ ਗੁਰਲਾਲ ਸਿੰਘ ਹੈ ਜੀ। ਅਤੇ ਸਾਡਾ ਇਹ ਕੱਲ੍ਹ ਰਾਤੀ ਮੁੰਡੇ ਕੋਲ ਲੜਿਆ, ਝੂਠੇ ਪਰਚੇ ਸਾਡੇ 'ਤੇ ਹੋਇਆ ਸੀ, ਉਹ ਗੱਲ 'ਤੇ ਕਰਨ ਚਾਹੁੰਦੇ ਹਾਂ।
ਕੀ ਪੂਰਾ ਮਾਮਲਾ ਕੀ ਹੈ ਜੀ?
ਸਾਡੇ ਜੀ ਮੁੰਡੇ ਰਾਤੀ ਵੀ 8:30 ਵਜੇ ਇੱਥੇ ਬਾਜ਼ਾਰ ਨੂੰ ਆਏ ਆ, ਗੱਡੀ ਲੰਘਾਉਣ 'ਤੇ ਨੇ ਤਕਰਾਰ ਹੋਈ ਇਹਨਾਂ ਦੀ ਆਪਸ ਦੇ ਵਿੱਚ ਕੋਈ। ਉਹਨਾਂ ਨੇ ਗੱਡੀ ਲੰਘਾਉਣ ਤੋਂ ਲੱਗੇ ਆ, ਗੱਡੀ ਲੰਘਾਉਣ 'ਤੇ ਉਹਨਾਂ ਨੇ ਅੰਕਲ ਨੇ ਕਿਸੇ ਇਹਨਾਂ ਨੂੰ ਮਾੜਾ ਚੰਗਾ ਬੋਲਿਆ, ਗਾਲੀ ਗਲੋਚ ਕੀਤਾ ਅਤੇ ਉਹਨਾਂ ਨੇ ਆਖਿਆ ਅੰਕਲ ਜੀ ਸਾਨੂੰ ਗਾਲ ਨਾ ਕੱਢੋ, ਅਸੀਂ ਗੱਡੀ ਲੰਘਾ ਲਈ ਆ। ਤੁਸੀਂ ਉਹਨਾਂ ਗੱਡੀ ਲੰਘਾ ਵੀ ਲਈ ਸੀ। ਉਹ ਇੱਕ ਬੰਦਾ ਇਹਨਾਂ ਵਿੱਚ ਹੋਰ ਕਿਸੇ ਨੇ ਗਾਲ ਕੱਢ ਦਿੱਤੀ ਅਤੇ ਆਪਸ ਵਿੱਚ ਗਾਲੀ ਗਲੋਚ ਕਰਨ ਲੱਗ ਪਏ। ਉਹਨਾਂ ਨੇ ਗੱਡੀ 'ਚੋਂ ਅੰਕਲ ਜੀ ਨੇ ਨਾ ਬੂਹਾ ਖੋਲ੍ਹ ਕੇ ਦਰਵਾਜ਼ਾ ਗੱਡੀ ਦਾ ਇਹਨਾਂ ਨੂੰ ਗਲੇ ਤੋਂ ਫੜਿਆ ਬੱਚੇ ਨੂੰ ਅਤੇ ਉਹ ਗਾਲੀ ਗਲੋਚ ਕਰਨ ਲੱਗ ਪਏ। ਅਤੇ ਜਿਹੜੇ ਇਹ ਗੱਲ ਕਰਦੇ ਆ ਸਾਡਾ ਕੜਾ ਲਾਹ ਲਿਆ, ਘੜੀ ਲਾਹ ਲਈ, ਇਹ ਕੋਈ ਝੂਠੇ ਪਰਚੇ ਸਾਡੇ ਕਰਾਉਣ ਡੇ ਆ। ਕੋਈ ਕੜਾ ਕੁੜਾ ਨਹੀਂ ਉਹਨਾਂ ਲਾਇਆ, ਜਿਹਦਾ ਕੜਾ ਲਾਇਆ ਅਤੇ ਜਾਂ ਘੜੀ ਲਾਈ ਅਤੇ ਸਾਡੇ ਅਸੀਂ ਨਿਆਂ ਦੇਣ ਨੂੰ ਤਿਆਰ ਹਾਂ। ਕਿਸੇ ਵੀ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਸਹੁੰ ਦੇਣ ਨੂੰ ਤਿਆਰ ਹਾਂ। ਅਸੀਂ ਕੋਈ ਇਹੋ ਜਿਹੀ ਸਾਡੇ ਵਿੱਚ ਕੋਈ ਗੱਲਬਾਤ ਨਹੀਂ। ਅਸੀਂ ਪੇਂਡੂ ਬੰਦੇ ਹਾਂ ਜੀ, ਆ ਜ਼ਿਮੀਂਦਾਰਾ ਕਰਦੇ ਹਾਂ, ਸਾਡੇ ਵਿੱਚ ਇਹੋ ਜਿਹਾ ਕੋਈ ਗੱਲਬਾਤ ਨਹੀਂ। ਅਸੀਂ ਆਪਦਾ ਨਿਆਂ ਚਾਹੁੰਦੇ ਹਾਂ ਸਰਕਾਰ।
ਉਹਨਾਂ ਦਾ ਦੋਸ਼ ਹੈ ਜੀ ਸਾਡੇ ਨਾਲ ਕੁੱਟਮਾਰ ਹੋਈ ਹੈ, ਕੀ?
ਨਹੀਂ ਜੀ, ਕੁੱਟਮਾਰ ਤੇ ਇਹ ਵੇਖੋ ਮੇਰੇ ਕੋਲ ਮੂਵੀ ਹੈਗੀ ਹੈ ਜੀ, ਮੈਂ ਤੁਹਾਨੂੰ ਵਿਖਾ ਦਿੰਦਾ। ਇਹ ਮੂਵੀ ਦੇ ਵਿੱਚ ਸਗੋਂ ਉਹਨਾਂ ਨੂੰ ਗਾਲੀ ਗਲੋਚ ਕਰਦਾ, ਗੱਡੀ 'ਚ ਬੈਠਿਆਂ ਨੂੰ ਗਾਲਾਂ ਕੱਢੀ ਜਾਣ ਡੇ ਆ। ਉਹਨਾਂ ਨੂੰ ਕਹਿੰਦੇ ਬਾਹਰ ਨਿਕਲੋ, ਗਲੇ ਤੋਂ ਫੜਨ ਡੇ ਆ।
ਆਹ ਦੇਖੋ ਜੀ,
ਆ ਕਰ, ਹਾਂ, ਵੀਡੀਓ ਬਣਾਈ ਦੀ, ਬਣਾ ਬਣਾਈ ਦੀ ਵੀਡੀਓ। ਹਾਂਜੀ ਹਾਂਜੀ ਹਾਂਜੀ, ਕੀ ਹੋਇਆ? ਫੜ ਮਾੜਾ ਇਹਦਾ ਗਲਾ ਫੜੀ। ਨਹੀਂ ਮੈਂ ਫੜ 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 ਗਲਾ ਫੜਦਾ ਬਾਹਰ ਆ। ਫੜ, ਹੁਣੇ ਲੱਗ ਜਾਂਦਾ ਪਤਾ। ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਗੱਲ ਨਹੀਂ, ਫੜ ਫੜ ਗਲਾ। ਹਾਂ, ਫੜ। ਨਹੀਂ ਨਹੀਂ, ਉਹ ਜਾਨ ਪਰ ਨਹੀਂ।
ਉੱਪਰੋਂ ਗਾਲੀ ਗਲੋਚ ਵੀ ਕਰਨ ਡਏ ਜੀ।
ਹੁਣ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਲੁੱਟ ਦੀ, ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦੇ ਸੋਨੇ ਦੇ ਗਹਿਣੇ ਵਗੈਰਾ, ਘੜੀ ਵਗੈਰਾ ਖੋਹ ਕੇ ਲਗਾਏ ਨੇ ਨਾਲ, ਤੇ ਮਤਲਬ ਲੁੱਟ ਦੀ ਇੰਟੈਂਸ਼ਨ ਦੇ ਨਾਲ ਇਹਨਾਂ ਨੂੰ ਰੋਕਿਆ ਗਿਆ ਹੈ।
ਹਾਂਜੀ। ਸਰ ਨਹੀਂ ਨਹੀਂ ਸਰ, ਸਾਡਾ ਕੋਈ ਇਹੋ ਜਿਹਾ ਬੱਚਾ ਇਹੋ ਜਿਹਾ ਹੈ ਨਹੀਂ ਗਾ ਲੁੱਟ ਖੋਹ ਕਰਨ ਵਾਲਾ। ਅਸੀਂ ਤਾਂ ਜ਼ਿਮੀਂਦਾਰ ਬੰਦੇ ਆ ਜੀ। ਅਸੀਂ ਸਹੁੰ ਦੇਣ ਨੂੰ ਤਿਆਰ ਹਾਂ ਜਿੱਥੇ ਮਰਜ਼ੀ ਆਪਦੇ, ਜੇ ਸੱਚੇ ਦੇ ਨਾਲ ਗੁਰਦੁਆਰਾ ਸਾਹਿਬ ਆ ਕੇ ਸਾਡੇ ਨਾਲ ਵੜਨ, ਅਸੀਂ ਵੀ ਆਪਦੇ ਬੱਚੇ ਲੈ ਕੇ ਵੜਦੇ, ਵੀ ਵੜਨਾ ਆਪਦੇ ਬੱਚੇ ਲੈ ਕੇ। ਜੇ ਇਹੋ ਜਿਹੇ ਲੁੱਟ ਖੋਹ ਵਾਲੇ ਸਾਡੇ ਕੋਲ ਬੱਚੇ ਕੋਈ ਨਹੀਂ ਹੈਗਾ ਸਾਡਾ ਇਹੋ ਜਿਹਾ।
ਤੁਸੀਂ ਪ੍ਰਸ਼ਾਸਨ ਕੋਲ ਜਾਂ ਪੁਲਿਸ ਕੋਲ ਮੰਗ ਕੀਤੀ ਇਹਦੇ ਬਾਰੇ?
ਪ੍ਰਸ਼ਾਸਨ ਕੋਲ ਅਸੀਂ ਪ੍ਰਸ਼ਾਸਨ ਨੂੰ ਅਸੀਂ ਉਹਨਾਂ ਨੂੰ ਇਹੀ ਕਿਹਾ ਸਾਨੂੰ ਨਿਆਂ ਚਾਹੀਦਾ ਜੀ।
ਜਿਹੜਾ ਮਾਮਲਾ ਦਰਜ ਹੋਇਆ, ਤੁਹਾਨੂੰ ਲੱਗ ਰਿਹਾ ਕਿ ਇਹਦੇ ਮਗਰ ਕੋਈ ਰਾਜਨੀਤੀ ਹੋ ਸਕਦੀ?
ਹਾਂਜੀ, ਸਾਨੂੰ ਲੱਗਦਾ ਜੀ ਰਾਜਨੀਤੀ ਵਿੱਚ ਪਿੱਛੇ।
ਕਿਉਂਕਿ ਰਾਤ ਜਿਹੜੇ ਕੈਬਨਿਟ ਮੰਤਰੀ ਦੇ ਬੇਟੇ ਵੱਲੋਂ ਘਿਰਾਓ ਕੀਤਾ ਗਿਆ ਥਾਣੇ ਦਾ, ਬੜਾ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਨੂੰ ਤਾਂ ਪਤਾ ਉਹਨੂੰ ਪੂਰਾ ਨਹੀਂ ਲੱਗਾ ਜੀ ਕਿ ਬੰਦੇ ਇਕੱਠੇ ਹੋ ਕੇ ਕਹਿੰਦੇ ਉਹਨਾਂ ਨੇ ਆ ਕੇ ਪਰਚਾ।
ਇੱਕ ਯਸ਼ਪਾਲ son of late Kewal Kishan Arora ਨੇ, ਜਿਹੜੇ ਸ਼ੈਲਰ ਦੇ ਮਾਲਕ ਨੇ, ਉਹ ਉਹਨਾਂ ਨਾਲ ਕੋਈ ਘਟਨਾ ਹੋਈ ਹੈ, ਜਿਸ ਸੰਬੰਧੀ ਅਸੀਂ FIR ਦਰਜ ਕਰ ਦਿੱਤੀ ਹੈ ਤੇ ਤਫਤੀਸ਼ ਕਰ ਰਹੇ ਹਾਂ।
ਕਿਹੜੀ ਧਾਰਾ ਮੁਤਾਬਕ ਸਰ FIR launch ਹੋਈ ਹੈ?
323 ਹੈ, 341 ਹੈ, 379 ਬੀ ਹੈ ਤੇ 34 SPC ਹੈ।
ਉਹਨਾਂ ਕਹਿਣ ਦੇ ਮੁਤਾਬਕ ਪੁਲਿਸ ਨੂੰ ਕੀ ਬਿਆਨ ਦਿੱਤੇ ਉਹਨਾਂ ਨੇ?
ਉਹਨਾਂ ਨੇ ਬਿਆਨ ਦਿੱਤੇ ਆ ਕਿ ਅਸੀਂ ਉੱਧਰੋਂ ਆਉਂਦੇ ਸੀ, ਉਹਨਾਂ ਨੇ ਰੋਕ ਕੇ ਸਾਨੂੰ ਕੁੱਟਿਆ ਤੇ ਸਾਨੂੰ ਉਹਨਾਂ ਨੇ ਸਾਡੀ ਲੁੱਟ ਖੋਹ ਵੀ ਕੀਤੀ ਹੈ।
ਕੁੱਲ ਕਿੰਨੇ ਦੋਸ਼ੀਆਂ ਦੇ ਖਿਲਾਫ FIR launch ਹੋਈ?
ਟੋਟਲ 4 ਦੋਸ਼ੀ 22 ਨੇ, ਇੱਕ ਅਨਨੋਨ ਹੈ।
ਹੁਣ ਕੀ ਕਾਰਵਾਈ ਕੀਤੀ ਜਾਏ ਪੁਲਿਸ?
ਪਰਚਾ ਰਜਿਸਟਰ ਕਰਤਾ, ਤਫਤੀਸ਼ ਕਰ ਰਹੇ ਹਾਂ, ਸੱਚਾਈ ਸਾਹਮਣੇ ਲਿਆਵਾਂਗੇ। ਜੋ ਸੱਚਾਈ ਹੈ, ਜੋ ਰਿਐਲਿਟੀ ਮੌਕੇ ਵਾਪਰੀ ਹੈ, ਉਹ ਹੀ ਸਫਾ ਮਿਸਲ ਤੇ ਲਿਆਵਾਂਗੇ, ਉਹਦੇ ਮੁਤਾਬਕ ਕਾਰਵਾਈ ਫਰਦਰ ਕਰਾਂਗੇ।
ਜਦਕਿ ਜਿਸ ਧਿਰ ਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਦਯੋਗਪਤੀ ਦੇ ਲੜਕੇ ਨੇ ਉਹਨਾਂ ਨਾਲ ਗਾਲੀ ਗਲੋਚ ਕੀਤਾ ਹੈ। ਬਹਰਹਾਲ ਪੂਰੇ ਮਾਮਲੇ ਵਿੱਚ ਜਿੱਥੇ ਇੱਕ ਧਿਰ ਥਾਣੇ ਦੇ ਬਾਹਰ ਬੈਠ ਕੇ ਆਰੋਪੀਆਂ ਖਿਲਾਫ ਕਾਰਵਾਈ ਦੀ ਮੰਗ ਕਰ ਰਹੀ ਹੈ, ਤਾਂ ਉੱਥੇ ਹੀ ਦੂਜੀ ਧਿਰ ਪੂਰੇ ਮਾਮਲੇ ਨੂੰ ਸਿਆਸਤ ਤੋਂ ਪ੍ਰੇਰਿਤ ਦੱਸ ਰਹੀ ਹੈ। ਤੇ ਹੁਣ ਇਸ ਮਾਮਲੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਆਉਣ ਵਾਲਾ ਸਮਾਂ ਦੱਸੇਗਾ। ਜਦਕਿ ਪੁਲਿਸ ਦਾ ਕਹਿਣਾ ਹੈ ਕਿ ਉਹ ਆਪਣੀ ਕਾਰਵਾਈ ਕਰ ਰਹੀ ਹੈ। ਸੁਲਤਾਨਪੁਰ ਲੋਧੀ ਤੋਂ ਸਿਮਰਨ ਦੀ ਰਿਪੋਰਟ, MINI POCKET.